ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਪਹਿਲੇ ਬਲੌਗ ਦੇ ਵਿੱਚ, ਜੋ ਕਿ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਟੂਲਾਂ ਬਾਰੇ। ਅਤੇ ਮੈਂ ਸੋਚਿਆ ਕਿ ਚਲੋ ਅੱਜ ਪਹਿਲਾ ਬਲੌਗ ਟੂਲਾਂ ਬਾਰੇ ਹੀ ਬਣਾਇਆ ਜਾਵੇ, ਔਜ਼ਾਰਾਂ ਬਾਰੇ ਹੀ ਬਣਾਇਆ ਜਾਵੇ ਤਾਂ ਵਧੀਆ ਗੱਲ ਆ, ਕਿਉਂਕਿ ਇਸ ਤੋਂ ਅੱਗੇ ਫਿਰ ਆਪਾਂ ਹੋਰ ਵੀਡੀਓਜ਼ ਪਾਇਆ ਕਰਾਂਗੇ ਸਾਡੇ ਕੰਮ ਦੀਆਂ, ਜੋ ਵੀ ਅਸੀਂ ਕੰਮਕਾਰ ਕਰਦੇ ਹਾਂ, ਜਾਣੀ ਕਿ ਫਰਨੀਚਰ ਦਾ, ਕੱਪ ਬੋਰਡ ਦਾ, ਡੋਰਾਂ ਦਾ, ਅਤੇ ਨਾਲ ਆਪਾਂ ਅਲਮੀਨੀਅਮ ਦਾ ਕੰਮ ਵੀ ਸਟਾਰਟ ਕਰਿਆ ਹੋਇਆ, ਉਹ ਵੀ ਕਰਦੇ ਹਾਂ। ਇਹ ਆਪਣੀ ਸ਼ੋਪ ਹੈ, ਮਤਲਬ ਕਹਿਣ ਦਾ ਮਤਲਬ ਆਪਣੀ ਦੁਕਾਨ ਆ। ਅਤੇ ਪਹਿਲਾਂ ਆਪਾਂ ਔਜ਼ਾਰਾਂ ਦੀ ਜਾਣਕਾਰੀ ਦੇਵਾਂਗੇ। ਇਹ ਸੀ ਚੌਰਸੀ, ਹਥੌੜੀ, ਫੇਰ ਚੌਰਸੀ, ਅਤੇ ਇਹ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਆ, ਪਲਾਸ, ਪੇਚਕਸ, ਸੱਥਾ, ਚੌਰਸਾ, ਅਤੇ ਆਹ ਇੱਧਰ ਰਾਈਟ ਐਂਗਲ ਗੁਣੀਆਂ ਮਤਲਬ, ਇਹ ਫੇਰ ਸੱਥਾ, ਚੌਰਸੀ। ਬਾਕੀ ਤਾਂ ਚਲੋ ਨਾਲ ਦੀ ਨਾਲ ਜਦੋਂ ਜਦੋਂ ਕੰਮ ਕਰਾਂਗੇ ਤੁਹਾਨੂੰ ਦੱਸੀ ਜਾਵਾਂਗੇ ਕਿ ਹਾਂ ਇਹਨੂੰ ਕੀ ਕਹਿੰਦੇ ਆ, ਇਸ ਨੂੰ ਕੀ ਕਹਿੰਦੇ ਆ। ਇਹ ਤਾਂ ਵੈਸੇ ਮੋਟੀ ਮੋਟੀ ਜਾਣਕਾਰੀ ਦੇ ਰਹੇ ਹਾਂ। ਇਹ ਵੀ ਸੱਥਾ ਆ ਗਿਆ, ਕੋਈ ਸਾਈਜ਼ ਘੱਟ ਆ, ਕੋਈ ਜ਼ਿਆਦਾ। ਫਿਰ ਚੌਰਸੀ ਆ ਗਈ, ਇਹ ਡੇਢ ਇੰਚੀ ਦੇ ਵਿੱਚ, ਇੰਚੀ ਦੇ ਵਿੱਚ ਆ ਗਈਆਂ ਚੌਰਸੀਆਂ। ਰੇਤੀ ਆ ਗਈ ਸਨਮਾਈਕਾ ਪੱਧਰ ਕਰਨ ਵਾਸਤੇ, ਅਤੇ ਜਮੂਰ ਆ ਗਿਆ ਜੀ। ਇਸ ਤੋਂ ਬਾਅਦ ਹਥੌੜੀਆਂ, ਫੇਰ ਰੇਤੀ, ਅਤੇ ਉਸ ਤੋਂ ਅੱਗੇ ਇਹ ਵੀ ਹੈਮਰ ਆਪਣੀ ਹਥੌੜੀ ਹੋ ਗਈ, ਰੇਤੀ ਸਰਮਾਇਕਾ ਕਟਿੰਗ ਕਰਨ ਵਾਸਤੇ, ਮਤਲਬ ਪੱਧਰ ਕਰਦੇ ਹਾਂ ਇਸ ਨਾਲ। ਇਹ ਆਪਣਾ ਕਤੀਆ ਆ ਗਿਆ ਜਾਲੀ ਕਟਿੰਗ ਕਰਨ ਵਾਸਤੇ, ਜਮੂਰ ਆ ਗਿਆ ਮੇਖਾਂ ਨੂੰ ਕੱਢਣ ਵਾਸਤੇ। ਅਤੇ ਇਹ ਆਪਣੇ ਟੂਲ ਨੇ ਕੁਛ, ਬਾਕੀ ਟੂਲ ਆਪਣੇ ਪੇਟੀ ਦੇ ਵਿੱਚ ਹੋਰ ਵੀ ਪਏ ਨੇ ਕਾਫੀ, ਤਾਂ ਵੈਸੇ ਦਿਖਾ ਰਿਹਾ, ਬਾਕੀ ਤਾਂ ਨਾਲ ਦੀ ਨਾਲ ਜਦੋਂ ਵੀ ਵਲੋਗ ਆਉਂਦੇ ਰਹਿਣਗੇ ਨਾਲ ਹੀ ਸਾਰੀ ਜਾਣਕਾਰੀ ਦਿੱਤੀ ਜਾਊ। ਇੰਚੀ ਟੇਪ ਅਤੇ।
ਹੋਰ ਆਪਾਂ ਜੋ ਵੀ ਹੋਊਗਾ ਸਾਰਾ ਨਾਲ ਦੀ ਨਾਲ ਦੱਸਿਆ ਕਰਾਂਗੇ ਕਿ ਕਿਹੜੀ ਚੀਜ਼ ਕੀ ਕੰਮ ਆਉਂਦੀ ਹੈ, ਕਿਹੜੀ ਚੀਜ਼ ਕੀ ਕੰਮ ਆਉਂਦੀ ਆ। ਅਤੇ ਆਹ ਸਕੰਜੀਆਂ ਆ ਗਈਆਂ ਆਪਣੀਆਂ, ਵੱਡੀ ਆ, ਛੋਟੀ ਆ, ਸਾਈਜ਼ ਅਲੱਗ ਅਲੱਗ ਨੇ ਇਹਦੇ ਵਿੱਚ। ਅਤੇ ਆਪਣਾ ਬਗਲੀ ਰੰਦਾ ਆ ਗਿਆ, ਜਿਹਨੂੰ ਨੋਕੀ ਰੰਦਾ ਵੀ ਕਹਿੰਦੇ ਨੇ, ਬਗਲੀ ਰੰਦਾ ਵੀ ਕਹਿੰਦੇ ਨੇ। ਅਤੇ ਇਸ ਤੋਂ ਅੱਗੇ ਆਪਣਾ ਆ ਗਿਆ ਅਠਾਰਾਂ ਇੰਚੀ ਰੰਦਾ। ਇਹਦੇ ਵਿੱਚ ਆਪਾਂ ਤੇਗ ਸਰਮਾਇਕਾ ਪੱਧਰ ਕਰਨ ਵਾਲੀ ਪਾਈ ਹੋਈ ਆ। ਅਤੇ ਆਹ ਆਪਣਾ ਚੌਦਾਂ ਇੰਚੀ ਰੰਦਾ ਆ ਗਿਆ। ਅਤੇ ਇੱਧਰ ਨਾਲ ਇੱਕ ਹੋਰ ਚੌਦਾਂ ਇੰਚੀ ਰੰਦਾ ਪਿਆ। ਅਤੇ ਉਸ ਤੋਂ ਅੱਗੇ ਮਸ਼ੀਨ ਦੇ ਟੂਲ ਵੀ ਵਿੱਚ ਨੇ। ਅਤੇ ਇਹ ਆਪਾਂ ਅੱਗੇ ਦੀ ਅੱਗੇ ਤੁਹਾਨੂੰ ਦੱਸੀ ਜਾਵਾਂਗੇ ਕਿ ਜੋ ਵੀ ਟੂਲ ਵਗੈਰਾ ਲੱਗਦੇ ਆ ਜਾਂ ਯੂਜ ਆਉਂਦੇ ਆ। ਇਹ ਆਪਣੀ ਬਲੇਡ ਤਿੱਖੇ ਕਰਨ ਵਾਸਤੇ ਮਸ਼ੀਨ 'ਤੇ ਦਾਬ ਆ ਗਈ, ਬਲੇਟਾਂ ਨੂੰ ਦੱਬ ਕੇ ਰੱਖਦੀ ਆ। ਠੀਕ ਆ ਜੀ, ਉਹ ਵੀ ਤੁਹਾਨੂੰ ਬਲੇਡ ਵੀ ਤਿੱਖੇ ਕਰਕੇ ਦਿਖਾਵਾਂਗੇ ਕਿ ਜੋ ਵੀ ਜੋ ਹੈਗਾ। ਇਹ ਸਾਲ ਵਗੈਰਾ ਆ ਗਈ, ਠੀਕ ਆ। ਅਤੇ ਸਾਡੀ ਮਸ਼ੀਨ ਦੀ ਵੱਡੀ ਚਾਬੀ। ਅਤੇ ਉਸ ਤੋਂ ਬਾਅਦ ਇਹ ਆ ਗਈ ਬਲੇਡ ਤਿੱਖੇ ਕਰਨ ਵਾਸਤੇ ਛਾਣ, ਜੋ ਮਸ਼ੀਨ 'ਤੇ ਚੜ੍ਹਦੀ ਆ। ਅਤੇ ਹਰ ਇੱਕ ਤਰ੍ਹਾਂ ਦਾ ਬਿੱਟ ਵਾਲਾ ਬਲੇਡ ਤਿੱਖਾ ਹੁੰਦਾ ਇਸ 'ਤੇ, ਉਹ ਵੀ ਕਰਾਂਗੇ ਅੱਗੇ ਦੀ ਅੱਗੇ ਆਪਾਂ ਤੁਹਾਨੂੰ ਕਰਕੇ ਬਲੇਡ ਤਿੱਖੇ ਦਿਖਾਵਾਂਗੇ ਕਿ ਹਾਂ ਕਿੱਦਾਂ ਕਿੱਦਾਂ ਚੜ੍ਹਦੀ ਆ, ਕਿੱਦਾਂ ਕੰਮ ਕਰਦੀ ਹੈ। ਇਹ ਮਸ਼ੀਨ ਦੀ ਚਾਬੀ ਹੈ ਜੀ, ਇਹ ਵੀ ਦਿਖਾਵਾਂਗੇ ਕਿੱਥੇ ਯੂਜ ਹੁੰਦੀ ਆ। ਅਤੇ ਇਹ ਵੀ ਮਸ਼ੀਨ ਦੀ ਵੱਡੀ ਚਾਬੀ ਆ, ਨਟਾਂ ਵਾਲੀ, ਕਟਰ ਖੋਲ੍ਹਣ ਵਾਸਤੇ, ਬੰਨ੍ਹਣ ਵਾਸਤੇ ਕੰਮ ਆਉਂਦੀ ਆ। ਅਤੇ ਇਹ ਆਪਣੇ ਟੂਲ ਨੇ ਸਾਰੇ। ਟੂਲ ਤਾਂ ਹਜੇ ਹੋਰ ਵੀ ਕਾਫੀ ਬਹੁਤ ਨੇ, ਇਹ ਤਾਂ ਮੇਨ ਮੇਨ ਟੂਲ ਜੇ ਦਿਖਾਏ ਦਿਖਾਏ ਨੇ ਤੁਹਾਨੂੰ ਅਜੇ ਮੈਂ। ਇਹ ਆਪਣੀ ਬੈਟਰੀ ਵਾਲੀ ਚਾਰਜਿੰਗ ਵਾਲੀ ਡਰਿੱਲ, ਪੇਚਾਂ ਨੂੰ ਕਸਣ ਵਾਸਤੇ, ਖੋਲ੍ਹਣ ਵਾਸਤੇ ਕੰਮ ਆਉਂਦੀ ਆ। ਇਹ ਸਾਰੇ ਆਪਣੇ ਬਿਜਲੀ ਵਾਲੇ ਟੂਲ ਨੇ, ਇਲੈਕਟ੍ਰਿਕ ਟੂਲ। ਅਤੇ ਇਹਨਾਂ ਦਾ ਵੀ ਜਾਣਕਾਰੀ ਤੁਹਾਨੂੰ ਦੇਵਾਂਗੇ ਇੱਕ ਦੋ ਦਿਨਾਂ ਦੇ ਵਿੱਚ। ਅਤੇ ਇਹ ਆਪਣਾ ਵੱਡਾ ਕਟਰ ਆ ਅਲਮੀਨੀਅਮ ਕਟਿੰਗ ਕਰਨ ਵਾਸਤੇ, ਇਹਨੂੰ ਵੀ ਦਿਖਾਵਾਂਗੇ ਤੁਹਾਨੂੰ ਕਿ ਕਿੱਦਾਂ ਕਟਿੰਗ ਕਰਦਾ, ਕਿੱਦਾਂ ਅਸੀਂ ਕਟਿੰਗ ਕਰਦੇ ਹਾਂ। ਜੋ ਵੀ ਸਾਡੇ ਕੋਲੇ ਅਲਮੀਨੀਅਮ ਦਾ ਕਟਿੰਗ ਕਰਨ ਦਾ ਹੁੰਦੇ ਆ। ਅਤੇ ਇਹ ਆਪਣੀ ਰੰਦਾ ਮਸ਼ੀਨ ਆ ਗਈ।
ਇਸ 'ਤੇ ਆਪਾਂ ਰੰਦਾ ਲਗਾਉਂਦੇ ਹਾਂ, ਜਿੱਦਾਂ ਕਿ ਟਾਕੀਆਂ ਬਣਦੀਆਂ ਨੇ, ਗੇਟ ਬਣਦੇ ਨੇ, ਦਰਵਾਜ਼ੇ, ਉਹ ਸਾਰੇ ਇਹਦੇ 'ਤੇ ਹੀ ਤਿਆਰ ਹੁੰਦੇ ਨੇ। ਇਹ 'ਤੇ ਅਲੱਗ ਅਲੱਗ ਤਰ੍ਹਾਂ ਨਾਲ ਮਤਲਬ ਖੋਲ੍ਹ ਕੇ ਆਹ ਜਿੱਥੋਂ ਕਟਰ ਪਿਆ ਹੋਇਆ, ਸਾਰਾ ਕੁਛ ਅਲੱਗ ਅਲੱਗ ਬੰਨ੍ਹਿਆ ਜਾਂਦਾ। ਉਹ ਵੀ ਆਪਣੇ ਕੋਲ ਅਲੱਗ ਪਿਆ ਸਮਾਨ, ਉਹਦੀ ਵੀ ਵੀਡੀਓ ਬਣਾਵਾਂਗੇ ਕਿਸੇ ਦਿਨ। ਅਤੇ ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਜੇ ਸਾਰੀ ਆਪਾਂ ਬਣਾ ਦਈਏ। ਅਤੇ ਇਹ ਮਸ਼ੀਨ ਦੇ ਬਲੇਟ ਨੇ, ਇਹਦੇ ਤੁਹਾਨੂੰ ਰੰਦਾ ਲੱਗਦਾ ਵੀ ਦਿਖਾਵਾਂਗੇ ਕਿ ਕਿੱਦਾਂ ਰੰਦਾ ਲੱਗਦਾ, ਕਿੱਦਾਂ ਸਫਾਈ ਆਉਂਦੀ ਹੈ ਲੱਕੜ 'ਤੇ। ਅਤੇ ਉਸ ਤੋਂ ਬਾਅਦ ਰੰਦਾ ਲਾ ਕੇ ਉੱਪਰੋਂ ਇਹਦਾ ਥੱਲਿਓਂ ਸਾਈਜ਼ ਕਿੱਦਾਂ ਨਿਕਲਦਾ, ਠੀਕ ਹੈ ਜੀ, ਉਹ ਵੀ ਤੁਹਾਨੂੰ ਕਰਕੇ ਦਿਖਾਵਾਂਗੇ ਕਿ ਸਾਈਜ਼ ਕਿੱਦਾਂ ਦਾ ਮਤਲਬ ਪ੍ਰੋਪਰ ਰੈਡੀ ਹੁੰਦਾ, ਜਿੰਨਾ ਆਪਾਂ ਨੂੰ ਚਾਹੀਦਾ ਹੁੰਦਾ, ਅੱਠ ਇੰਚ ਤੱਕ, ਅੱਠ ਸਾਢੇ ਅੱਠ ਇੰਚ ਤੱਕ। ਅਤੇ ਇਹ ਦਸ ਇੰਚੀ ਮਸ਼ੀਨ ਆ। ਅਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਦੀ ਅੱਗੇ ਦਿਖਾਈ ਜਾਵਾਂਗੇ ਕਿ ਕਿੱਦਾਂ ਕਿੱਦਾਂ ਰੈਡੀ ਸਾਰਾ ਕੁਛ ਹੁੰਦਾ। ਮੈਂ ਸੋਚਿਆ ਚਲੋ ਇੰਨੀ ਕੁ ਜਾਣਕਾਰੀ ਦਿੱਤੀ ਜਾਵੇ ਤਾਂ ਵਧੀਆ ਗੱਲ ਆ, ਕਿਉਂਕਿ ਸਾਡੀ ਪਹਿਲੀ ਵੀਡੀਓ ਆ ਇਹ, ਪਹਿਲੀ ਵੀਡੀਓ ਦੀ ਸ਼ੁਰੂਆਤ ਕਰਨ ਲੱਗੇ ਹਾਂ, ਤਾਂ ਕਰਕੇ ਜਾਣਕਾਰੀ ਦਿੱਤੀ ਆ। ਬਾਕੀ ਦੇਖਦੇ ਰਹੋ ਜੀ ਸਾਡੇ ਬਲੌਗ। ਵੈਸੇ ਤਾਂ ਚਲੋ ਪਹਿਲਾ ਬਲੌਗ ਆ ਇਹ, ਬੜੀ ਮਿਹਨਤ ਲੱਗਦੀ ਆ ਬਣਾਉਣ 'ਤੇ ਜੀ। ਬਾਕੀ ਡਿਪੈਂਡ ਕਰਦਾ ਤੁਹਾਡੇ ਮੂਡ 'ਤੇ ਜੀ ਕਿ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਵਧੀਆ ਗੱਲ ਆ ਜੀ।